ਮਨੀ ਉਤਰਾ ਇੱਕ ਗੱਲ ਹੈਗੀ ਜੇ।
ਹਾਂ।
ਵੀ ਇਹਨਾਂ ਨੂੰ ਨਾ ਜਿੰਨਾ ਰਾਤ ਦਾ ਡਰ ਪਿਆ ਸੀ ਨਾ, ਕੰਬ ਕੰਬ ਜਾਣ ਡਈ ਹਾਂ ਮੈਂ, ਤੇ ਉਹਦਾ ਨਾ ਮੰਮੀ ਦੇ ਢਿੱਡ 'ਚ ਗੱਲ ਨਹੀਂ ਕੋਈ ਆਈ। ਇਹ ਨਾ ਰਹਿ ਗਈਆਂ ਸ਼ੱਕੋ ਸ਼ੱਕੀ ਮੈਨੂੰ ਲੱਗਦੀਆਂ।
ਆਹੋ। ਆਹੋ, ਗੱਲ ਵਾਕਈ ਗੱਲ ਸਹੀ ਆ। ਮੰਮੀ ਨੇ ਕੋਈ ਗੱਲਬਾਤ ਰਾਤ ਦੀ ਕੀਤੀ ਨਹੀਂ ਆ ਆਪਣੇ ਨਾਲ। ਆ ਇੰਨਾ ਇੰਨਾ ਹੀ ਪੁੱਛਿਆ ਬਸ ਵੀ ਹਾਂ ਕਿੱਦਾਂ, ਠੀਕ ਠਾਕ ਆ ਗਏ ਹੋ?
ਨਾ। ਆਹੋ ਆਹੋ, ਮੈਨੂੰ ਤੇ ਇਹ ਹੀ ਵੀ ਪਤਾ ਨਹੀਂ ਹੁਣ ਕੀ ਬਣ ਜਾਣਾ, ਕਿੰਨੀ ਕੁ ਹਨੇਰੀ ਆ ਜਾਣੀ ਆ।
ਬਸ। ਮੈਂ ਤਾਂ ਰਾਤ ਹੀ ਮੈਂ ਤਾਂ ਰਾਹ ਦੇ ਵਿੱਚ ਸਾਰੇ ਇਹੋ ਹੀ ਤਰ੍ਹਾਂ ਗੱਲਾਂ ਕਰਦਾ ਆਇਆ ਰਾਹ ਦੇ ਵਿੱਚ ਵੀ ਰਾਤ ਹੀ ਪਤਾ ਨਹੀਂ ਹੁਣ ਮੈਨੂੰ ਲੱਗਦਾ ਕੋਈ ਸਿਆਪਾ ਪੈ ਜਾਣਾ ਵਾ, ਪਰ ਬਚਾ ਰਿਹਾ ਵਾ ਇੰਨਾ ਆਇਆ।
ਆਹੋ। ਹਾਂ, ਪਰ ਨਹੀਂ, ਵਿੱਚ ਕੋਈ ਗੱਲ ਜ਼ਰੂਰ ਆ। ਇਹ ਸਾਰੇ ਸਿਆਪੇ ਪਏ ਆ ਸੁ- ਸੁੱਖ ਦੇ।
ਆਹੋ, ਸੁੱਖ ਦੇ ਵਾਕਿਆ ਹੈ ਤੇ ਸਿਆਪੇ ਸੁੱਖ ਦੇ ਆ।
ਇਹ ਫੋਨ ਇਹਨੇ ਜਾਣ ਕੇ ਲਾ ਕੇ ਦਿੱਤਾ ਵਾ। ਮੰਮੀ ਦਾ ਤੇ ਕਦੀ ਨੰਬਰ ਨਹੀਂ ਲਾਇਆ ਕੁਛ ਨਹੀਂ ਮੰਮੀ ਦੇ ਫੋਨ ਤੋਂ, ਤੇ ਡਾਇਲ 'ਚ ਮੰਮੀ ਦਾ ਨੰਬਰ ਹੁੰਦਾ ਤੇ ਧੋਖੇ ਨਾਲ ਲੱਗਦਾ ਮੰਮੀ ਕੋਲੋਂ।
ਨਹੀਂ, ਮੰਮੀ ਦਾ ਨੰਬਰ ਹੈਗਾ ਮੰਮੀ ਕੋਲ, ਲਾਇਆ ਨਹੀਂ ਕਦੀ।
ਨੰਬਰ ਹੈਗਾ, ਲਾਇਆ ਨਹੀਂ। ਧੋਖੇ ਨਾਲ ਤੇ ਉਹ ਲੱਗਦਾ ਹੁੰਦਾ ਜਿਹੜਾ ਡਾਇਲ ਵਿੱਚ ਨੰਬਰ ਹੋਣ, ਵੀ ਚੱਲ ਉਹਨੂੰ ਕਲਿੱਕ ਕਰਨ ਲੱਗੇ ਤੇ ਉਹ ਲੱਗ ਗਿਆ।
ਆਹੋ, ਹੋ ਸਕਦਾ ਇਹ ਗੱਲ ਵੀ।
ਆਹੋ, ਤੇ ਮਾਮੀ ਨਾਲ ਤੇ ਮੰਮੀ ਦੀ ਪਰਸੋਂ ਤਕਾਲੀ ਗੱਲ ਹੋਣ ਡਈ, ਉਹਦਾ ਤੇ ਡਾਇਲ 'ਚ ਹੀ ਨੰਬਰ ਹੈਗਾ ਸੀ।
ਇਹ ਸੁੱਖ ਨੇ ਫਿਰ ਲਾ ਕੇ ਦਿੱਤਾ ਹੋਣਾ ਨੰਬਰ ਵੀ ਪਤਾ ਲੈ।
ਹਾਂ, ਪਤਾ ਇਹਦੀ ਕਿੱਡੀ, ਹਾਂ, ਇਹਦੀ ਕਿੱਡੀ ਨੀਤ ਮਾੜੀ ਆ।
ਹਾਂ। ਹਾਂ।
ਇਹ ਸਾਬੀ ਦੇ ਮਗਰ ਚੜੀ ਰਹਿੰਦੀ ਆ। ਸਾਬੀ ਮੂੰਹ ਦਾ ਬੜਬੋਲਾ, ਸਾਬੀ ਨੀ ਕੋਈ ਗੱਲ ਕਰਦਾ। ਇਹ ਬੜੀ ਨੀਤ ਦੀ ਖੋਟੀ ਆ। ਸਾਡੀਆਂ ਤੇ ਨੀਤਾਂ ਇਹਦੇ ਵਰਗੀਆਂ ਹੈ ਹੀ ਨਹੀਂ, ਅਸੀਂ ਇੰਨਾ ਖੋਟਪੁਣਾ ਕਦੀ ਰੱਖਿਆ ਹੀ ਨਹੀਂਗਾ ਜਿੰਨੀ ਇਹ ਖੋਟੀ ਨੀਤ ਕਰਦੀ ਹੈ।
ਗੱਲ ਵਾਕਈ ਗੱਲ ਸਹੀ ਆ ਕਿ ਸਾਬੀ ਅਸਲ ਵਿੱਚ ਸਾਬੀ ਜਿਹੜਾ ਹੈ ਨਾ, ਉਹ ਮੂੰਹੋਂ ਗੱਲਾਂ ਬਾਤਾਂ ਕਰ ਦਿੰਦਾ ਵਾ।
ਸਾਬੀ ਸਾਡੇ ਵਰਗਾ ਹੀ ਆ।
ਹਾਂ, ਪਰ ਉਹਨੇ ਉਹਨੇ ਵੇਲਾ ਉਦੋਂ ਦੇ ਉਹਨੂੰ ਕਹਿਣ ਦੀ, ਬਾਰ-ਬਾਰ ਕਹਿਣ ਦੀ, ਉਹਨੂੰ ਪਤਾ ਨਹੀਂ ਪੰਜਾਹ ਵਾਰੀ ਕਹਿ ਚੁੱਕੀ ਹੋਣੀ ਘੱਟ ਤੋਂ ਘੱਟ ਉਹਨੂੰ, ਮੇਰੇ ਹਿਸਾਬ ਨਾਲ ਮੈਂ ਸੁਣਿਆ ਦੋ ਚਾਰ ਵਾਰੀ।
ਆਹੋ।
ਹਾਂ, ਵੀ ਇਹ ਕੈਮਰੇ ਲੈ ਕੇ ਆ ਜਾ ਕੇ ਰਿਕਾਰਡਿੰਗ ਕੱਢ ਕੇ ਲਿਆ, ਰਿਕਾਰਡਿੰਗ ਕੱਢ ਕੇ ਲਿਆ। ਇਹਨਾਂ ਸ਼ੁਕਰ ਵੀ ਰਿਕਾਰਡਿੰਗ ਕੱਢੀ ਨਹੀਂ ਉਹਨੇ ਵਿਚਾਰੇ ਨੇ।
ਸਾਬੀ ਤੇ ਸਾਬੀ ਆਪਣੇ ਵਰਗਾ ਲੱਲੂ ਜਿਹਾ, ਉਹਦੇ ਨਹੀਂ ਹੈਗਾ ਦਿਮਾਗ 'ਚ ਕੋਈ ਗੱਲ ਆਉਂਦੀ, ਉਹ ਭੋਲਾ ਹੀ ਆ, ਬੜਬੋਲਾ ਹੀ, ਆਪਣੇ ਵਾਂਗੂ ਬੋਲ ਲੈਂਦਾ ਹੈ।
ਆਹੋ।
ਪਰ ਜਿੱਥੋਂ ਤੱਕ ਇਹ ਪਹੁੰਚੀ ਆ ਨਾ, ਉੱਥੋਂ ਤੱਕ ਕੋਈ ਨਹੀਂ, ਤੇ ਵੱਢ ਕੇ ਨੀਂਹ ਥੱਲੇ ਦੇਣ ਵਾਲੀ ਆ।
ਹਾਂ।
ਜਿੱਡੀ ਇਹਦੇ ਢਿੱਡ 'ਚ ਮੈਲ ਆ ਤੇ ਖੋਟੀ ਆ ਦੂਜਿਆਂ ਵਾਸਤੇ।
ਇਹਨੂੰ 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 ਪਤਾ ਮਗਰਲੇ ਬੰਨੇ ਇਹਨੂੰ ਕੋਈ ਨਾ ਕੋਈ ਉਂਗਲਾਂ ਲਾਉਂਦਾ ਏ, ਕੋਈ ਇਹਨੂੰ ਸਕੀਮਾਂ ਦਿੰਦਾ ਵੀ ਆਹ ਗੱਲ ਕਰ ਤੇ ਆਹ ਗੱਲ ਕਰ।
ਹੋਊ ਕੇ ਕੋਈ ਹੋਊ ਆਂਢ ਗੁਆਂਢ ਕੋਈ ਉਂਤਰਾ ਸੜਦਾ ਇਹੋ ਜਿਹਾ
ਹਾਂ।
ਮਨੀ,
ਸਾਡੇ ਨਾਲ।
ਮੰਮੀ ਵਜਾ ਮੰਨਦੀ।
ਮਨੀ।
ਹਾਂਜੀ ਮੰਮੀ, ਆਇਆ।
ਓਦਾਂ ਹੀ ਮਾਰਦੀ ਹੁੰਨੀ ਆ, ਤੁਸੀਂ ਕਿੱਦਾਂ ਮੂੰਹ ਚੁੱਕ ਕੇ ਮੇਰੇ ਵੱਲ ਵੇਖਣ ਲੱਗ ਪਏ ਜੇ।
ਨਹੀਂ, ਮੂੰਹ ਵੀ ਚੁੱਕਣਾ ਬੜਾ ਮੰਮੀ ਕੜਕ ਕੇ ਆਵਾਜ਼ ਮਾਰੀ ਆ ਨਾ, ਇੱਕਦਮ ਹਿਟਲਰਾਂ ਵਾਲੀ ਆਵਾਜ਼ ਮਾਰੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਾਓ ਤੁਸੀਂ ਗੱਲ ਸੁਣ ਕੇ ਆਓ ਮੰਮੀ ਦੀ ਕੀ ਆਂਦੀ।
ਤੇ ਚੱਲ ਆ ਚਲੀਏ ਨਾਲ ਆਇਆ ਤੂੰ ਵੀ ਥੋੜਾ ਗੱਲ ਚੱਲ ਕੇ ਕੀ ਕਹਿੰਦੀ ਮੰਮੀ?
ਆ ਮੰਮੀ ਦਾ ਫੋਨ ਆਉਣ ਡਿਆ ਵਾ।
ਮੰਮੀ ਦਾ
ਹਾਂ।
ਬਾਅਦ ਚ ਕਰਨੀ ਗੱਲ, ਨਹੀਂ ਤੇ ਆ ਜਾ।
ਮੈਂ ਨਹੀਂ ਜਾਣਾ, ਤੁਸੀਂ ਇਕੱਲੇ ਜਾਓ।
ਹਾਂ,
ਡਰ ਮਾਰਦਾ ਜੇ ਹੁਣ, ਜਾਓ ਇਕੱਲੇ ਜਾਓ, ਮੈਂ ਨੀ ਜਾਣਾ।
ਚੱਲ ਮੈਂ ਪੁੱਛਦਾ ਵਾ ਭਲਾ ਕੀ ਕਹਿੰਦੀ ਬੰਦਾ।
ਆਹੋ ਜਾਓ ਤੁਸੀਂ, ਮੈਂ ਨੀ ਜਾਣਾ। ਹੈ ਤੂੰ ਨਾਲ ਚੱਲ, ਤੂੰ ਨਾਲ ਚੱਲ। ਦੱਸ ਜੇ ਤੂੰ ਕਰਵਾਉਣੀ ਆ ਤੂੰ ਹੀ ਦੋ ਚਾਰ ਕਰਵਾ ਲਾ, ਕਿ ਮੈਨੂੰ ਜ਼ਰੂਰ ਬੇਇੱਜ਼ਤੀ ਨਾਲ ਕਰਵਾਉਣੀ ਓ ਮੇਰੀ। ਤੂੰ ਹੀ ਇਕੱਲਾ ਸੁਣ ਲੈ ਜਾ ਕੇ। ਉੱਥੇ ਬੜੇ ਲੱਡੂਆਂ ਦਾ ਪ੍ਰਸ਼ਾਦ ਦੇਣ ਲੱਗੀ ਮਾਤਾ, ਵੀ ਜਿਹੜਾ ਮੈਂ ਜਾ ਕੇ ਲੈਣਾ। ਹੂੰ।
ਹਾਂਜੀ ਮੰਮੀ।
ਹਾਂਜੀ ਮੰਮੀ ਤੇ ਠੀਕ ਵਾ, ਉਹਨੂੰ ਵੀ ਲੈ ਆਉਣਾ ਸੀ ਨਾਲ, ਸਵਾਣੀ ਆਪਣੀ ਨਾਲ ਦੀ ਨੂੰ ਵੀ।
ਅਹ ਕੋਈ ਨਹੀਂ, ਦੱਸੋ ਗੱਲ ਕੀ ਹੈ ਬੰਦਾ ਨੂੰ।
ਨਹੀਂ ਦੱਸੂਗੀ ਮੈਂ ਉਹਨੂੰ, ਆਵਾਜ਼ ਮਾਰ ਪਹਿਲਾਂ ਨਾਲ।
ਗੁਰਮੀਤ, ਓ ਗੁਰਮੀਤ,
ਹਾਂਜੀ।
ਉਹਰੇ ਆ ਗੱਲ ਸੁਣ, ਮੰਮੀ ਕਹਿੰਦੇ ਤੂੰ ਵੀ ਆ।
ਕੀ ਗੱਲ ਆ, ਕੀ ਆਖਣਾ ਮੈਨੂੰ?
ਆਖਣਾ ਕੀ ਆ,
ਕੋਈ ਨੀ ਮੰਮੀ, ਮੇਰੀਆਂ ਲੱਤਾਂ ਬੜੀਆਂ ਪੀੜ ਹੋਣੀਆਂ, ਮੈਂ ਦਵਾਈ ਲੱਗੀ ਹਾਂ ਖਾਣ, ਬੁਖਾਰ ਜਿਹਾ ਹੋਇਆ।
ਤੇ ਦਵਾਈ ਖਾ ਲਈ, ਮੈਂ ਕਿਹੜੀ ਤੇਰੀ ਦਵਾਈ ਫੜੀ ਆ, ਮੁੜ ਕੇ ਖਾਣੀ ਬਾਅਦ ਚ ਖਾਧੀ ਨਾ ਜਾਊਗੀ।
ਤੇ ਇੰਨੇ ਤੱਤੇ ਕਿਹੜੀ ਗੱਲ ਬੋਲਣ ਦੇ, ਕੀ ਹੋਇਆ ਤੁਹਾਨੂੰ?
ਦਸ ਦਿਨ ਹੀ ਬਹਿ ਜਾ ਇੱਥੇ।
ਤੇ ਖਲੋਤੀ ਆ ਬੈਠੀ ਨੂੰ ਕੀ ਆ, ਬੈਠੀ ਨੂੰ ਕਿਤੇ ਤੁਸੀਂ ਮੈਨੂੰ ਸ਼ਗਨ ਦੇਣਾ ਵਾ?
ਗੱਲ ਸੁਣੇ, ਪਹਿਲਾਂ ਇਹ ਦੱਸ, ਤੇਰੇ ਨਾਲ ਮੈਂ ਇੰਨਾ ਵਿਸ਼ਵਾਸ ਤੇਰੇ ਤੇ ਕਰਦੀ ਨਹੀਂ, ਵਿਸ਼ਵਾਸ ਦਾ ਆ ਮੁੱਲ ਪਾਇਆ ਈ।
ਮੰਮੀ ਮੈਂ ਮੈਂ ਕੀ ਕੀਤਾ?
ਨਹੀਂ ਕੀਤਾ ਕੀ ਆ?
ਤੇ ਛੱਡਿਆ ਵੀ ਕੀ ਜਿਹੜਾ ਨਹੀਂ ਕੀਤਾ ਤੁਸੀਂ?
ਮੈਂ ਕਿਹੜਾ
ਉਹ ਭੋਲਿਆਂ ਨੂੰ ਭਾਲਤਾ ਨਾ ਓਦਾਂ ਦੇ ਓਦਾਂ ਹੀ, ਜਿਹੜੇ ਮੈਨੂੰ ਆਂਦੇ ਸੀ, ਮੈਂ ਜਿਹੜੇ ਯਕੀਨ ਨਹੀਂ ਕਰਦੀ ਉਹਨਾਂ ਤੇ।
ਨਹੀਂ ਤੇ ਅਸੀਂ ਕੀ ਉਹਨਾਂ ਦਾ ਖੋਹ ਕੇ ਲੈ ਕੇ ਭਾਲਤਾ ਉਦਾਂ ਤਾਂ ਮੰਮੀ ਤੂੰ ਬੋਲਣ ਕਿੱਥੋਂ ਦੇ ਆ?
ਬੋਲਣ ਉੱਥੋਂ ਹੀ ਡਈ ਆ, ਸਹੀ ਬੋਲਣ ਡਈ, ਗਲਤ ਨਹੀਂ ਬੋਲਣ ਡਈ। ਅੱਗੇ ਗਲਤ ਹੀ ਮੈਂ ਉਹਨਾਂ ਦੇ ਆਖੇ ਨਹੀਂ ਲੱਗਦੀ, ਹੁਣ ਮੈਨੂੰ ਤਾਂ ਸਾਰਾ ਕੁਝ ਪਤਾ ਲੱਗ ਗਿਆ ਵਾ। ਹੁਣ ਕੀ ਕਹਿੰਦਾ?
ਕੋਈ ਗੱਲ ਵੀ ਦੱਸੋਗੇ, ਪਤਾ ਲੱਗਾ ਕਾਹਦਾ ਤੁਹਾਨੂੰ ਹੈ ਹੀ ਆ?
ਗੱਲ ਕੀ, ਮੈਂ ਲਾਉਣ ਡਈ ਆਪਣੀ ਭਰਜਾਈ ਨੂੰ ਫੋਨ, ਲੱਗ ਰੁਪਿੰਦਰ ਦੀ ਸੱਸ ਨੂੰ ਗਿਆ, ਉਹਨੂੰ ਦਿੱਤੀ ਮੈਂ ਵਧਾਈ ਕੋਠੀ ਦੀ। ਉਹਨੇ ਕਿਹਾ ਭੈਣ ਜੀ ਅਸੀਂ ਤੇ ਕੋਠੀ ਲਈ ਨਹੀਂ, ਕੋਠੀ ਤੇ ਤੇਰੇ ਨੌ ਪੁੱਤ ਨੇ ਲਈ ਆ।
ਵਾਹ ਨੀ ਮਾਤਾ, ਭਰਜਾਈ ਨੂੰ ਲਾਉਣ ਡਈ ਸਿੱਧਾ ਹੀ ਆ ਵੀ ਜਾਸੂਸੀਆਂ ਕਰਨ ਡਈ, ਤੇ ਫਿਰ ਕੀ ਲੈ ਲਿਆ ਉੱਥੋਂ ਜਾ ਕੇ? ਗੁਰਮੀਤ
ਕੀ ਲੈ ਲਿਆ? ਨਾਲੇ ਚੋਰ ਨਾਲੇ ਚਤਰ।
ਅਸੀਂ ਨੀ ਚੋਰ ਚਾਰ ਹੈਗੇ। ਮੈਂ ਓਦਣ ਉਹ ਤੇਰੀ ਨਿੱਕੀ ਨੂੰਹ ਨੂੰ ਵੀ ਆਖਿਆ ਸੀ, ਉਹਦੀਆਂ ਪੱਟੀਆਂ ਤੇ ਚੜ ਗਈ ਨਾ ਜਿੱਦਾਂ ਉਂਗਲਾਂ ਲਾਉਂਦੀ ਆ।
ਲੱਗ ਗਈ ਆ ਮੈਂ, ਕੋਈ ਪੱਟੀਆਂ ਤੇ ਨਹੀਂ ਚੜੇ।
ਮੈਨੂੰ ਪਤਾ ਤੂੰ ਲੱਗ ਗਈ ਆ, ਭੂਤ ਨਹੀਂ ਕਿ ਵੀ ਜਿਹੜੀ ਚੁੱਪ ਕਰਕੇ ਆਣ ਕੇ ਖਲੋ ਗਈ, ਮੈਨੂੰ ਪਤਾ ਨੀ ਲੱਗਾ।
ਹਾਂ।
ਤੇ ਜਾ ਕੇ ਤੇ ਜਾਓ ਵੇਖ ਲਓ।
ਨਹੀਂ ਬਹੁਤੀਆਂ ਸਲਾਹਾਂ ਨਾ ਦੇ, ਤੈਨੂੰ ਇੰਨਾ ਨਹੀਂ ਪਤਾ ਮੈਨੂੰ ਵੀ ਕਰਦੀ ਕੀ ਫਿਰਦੀ ਤੂੰ। ਮੈਨੂੰ ਪਹਿਲਾਂ ਪਤਾ ਹੁੰਦਾ ਨਾ ਇਹਨਾਂ ਗੱਲਾਂ ਦਾ ਤੇ ਫਿਰ ਮੈਂ ਇਸ ਗੱਲ 'ਚ ਆਉਣਾ ਵੀ ਨਹੀਂ ਸੀ, ਮੈਂ ਉਹਨਾਂ ਦਾ ਕਹਿਣਾ ਹੀ ਨਹੀਂ ਮੰਨਦੀ ਹੁੰਦੀ।
ਮੰਮ- ਮੰਮੀ ਵੇਖ ਲਓ, ਮੰਮੀ ਵੇਖ ਲਓ, ਅਗਲੇ ਨੇ ਪੈਰਾਂ ਤੇ ਪਾਣੀ ਪੈਣ ਦਿੱਤਾ।
ਮੰਮੀ ਤੁਸੀਂ ਐਵੇਂ ਇੰਨਾ ਗਰਮ ਨਾ ਹੋ, ਕੋਈ ਗੱਲ ਨਾ ਕਰੋ, ਕੋਈ ਵੀ ਗੱਲ ਤੁਸੀਂ ਸਵਾਦ ਦੀ ਗੱਲ ਕਰੋ ਕਿਹੜਾ।
ਚੁੱਪ ਕਰ ਜਾ ਹੁਣ ਤੇ ਤੂੰ ਬੋਲ ਹੀ ਨਾ।
ਨਾ ਕਿਹੜੀ ਗੱਲੋਂ ਨਾ ਬੋਲੀਏ, ਕੀ ਕਰ ਲਿਆ ਅਸੀਂ ਜਿਹੜਾ ਅਸੀਂ ਬੋਲੀਏ ਨਾ?
ਲੈ ਮੰਮੀ ਮਾਤਾ ਮੇਰੇ ਗੱਲ ਤੇ ਕਿਹੜਾ ਗੱਲ ਪੈਂਦੀ ਐਵੇਂ ਤੂੰ ਗੱਲ ਪੈਂਦੀ ਬੇਫਜ਼ੂਰੀ ਮੇਰੇ ਗੱਲ।
ਮੈਂ ਤੈਨੂੰ ਅੱਗੇ ਕੀ ਕਿਹਾ? ਮੈਂ ਛੱਡਿਆ ਕਿ ਜਿਹੜਾ ਕਰਨ ਵਾਲਾ ਰਹਿ ਗਿਆ, ਜਿਹੜਾ ਹੁਣ ਕਰਨਾ ਤੁਸੀਂ।
ਮੈਂ ਅੱਜ ਵੀ ਆਨੀ ਆ ਵੀ ਚੱਲ ਮੇਰੇ ਨਾਲ ਜਾ ਕੇ ਵੇਖ, ਜੇ ਅੱਜ ਵੀ ਸਾਡੇ ਨਾਲ ਕੋਈ ਚੀਜ਼ ਹੋਵੇ।
ਮੈਂ ਮੈਂ ਥੋੜਾ ਲਈ ਕੋਠੀ, ਰੁਪਿੰਦਰ ਨੇ ਲਈ ਆ, ਰੁਪਿੰਦਰ ਦੀ ਗੱਲਬਾਤ ਆ, ਮੇਰੀ ਥੋੜਾ ਲਈ ਆ, ਮੇਰੇ ਤਾਂ ਨਾਂ ਵੀ ਨਹੀਂ ਹੈਗੀ ਕੋਈ ਗੱਲ।
ਉਹਨੇ ਆਪਦੀ ਸੱਸ ਨੂੰ ਨਹੀਂ ਦੱਸਿਆ ਹੋਣਾ,
ਹਾਂ
ਮੰਮੀ ਲਿਆਵਾ ਫੋਨ, ਲਾਈਏ ਰੁਪਿੰਦਰ ਦੀ ਸੱਸ ਨੂੰ ਫੇਰ।
ਉਹਨੇ ਚੋਰੀ ਉਹਨੇ ਚੋਰੀ ਲਾਇਆ ਹੋਣਾ।
ਰੁਪਿੰਦਰ ਨੇ ਫੋਨ ਲਿਆ ਰੁਪਿੰਦਰ ਦਾ, ਹੁਣ ਤੇਰਾ ਇਰਾਦਾ ਵੀ ਹੁਣ ਰੁਪਿੰਦਰ ਨੂੰ ਪਾ ਲੈਣਾ ਵਿੱਚ, ਵੀ ਰੁਪਿੰਦਰ ਨੇ ਲਈ ਕੋਠੀ। ਵੇ ਨਾ ਇੰਨੇ ਘਰ ਦਿਆਂ ਜੜਾਂ ਵੱਢ, ਕਿਉਂ ਸ਼ਰੀਕੇ ਬਾਜ਼ੀਆਂ ਕਰਦਾ? ਮੈਂ ਤਾਂ ਤੇਰਾ ਸਾਰਾ ਤੇਰੇ ਉੱਤੇ ਘਰ ਸੁੱਟਿਆ ਸੀ, ਮੈਨੂੰ ਕੀ ਪਤਾ ਵਿੱਚੇ ਵਿੱਚ ਤੂੰ ਹੀ ਸਾਰਾ ਕੁਝ ਖਾ ਕੇ ਮਰ ਜਾਣਾ।
ਨਹੀਂ ਜਦੋਂ ਮੈਂ ਆਖਣ ਡਈ ਆ, ਨਹੀਂ ਵੇ ਇੱਧਰ ਨੂੰ ਮੂੰਹ ਕਰੋ ਖਾਂ, ਜਦੋਂ ਮੈਂ ਆਖਣ ਡਈ ਵੀ ਜਾ ਕੇ ਪ੍ਰੂਫ ਵੇਖ ਲਓ ਵੀ ਜਿੱਥੇ ਕਿਤੇ ਅਸੀਂ ਕੋਠੀ ਲਈ ਜਾਂ ਕੁਛ ਲਿਆ ਹੋਵੇ।
ਨਹੀਂ ਤੂੰ ਤਾਂ ਸਫਾਈਆਂ ਦੇ ਹੀ ਨਾ ਨਾ ਹੁਣ ਤੇਰੀਆਂ ਸਫਾਈਆਂ ਵੱਲ ਮੈਂ ਇੱਕ ਵੀ ਨਹੀਂ ਤੇਰੀ ਗੱਲ ਮੰਨਣੀ ਹੁਣ।
ਅੱਛਾ ਆਪਣੀਆਂ ਸੁਣਾਈ ਜਾਣੀਆਂ ਤੇ ਸਾਡੀ ਗੱਲ ਮੰਨਣੀ ਨਹੀਂ, ਕਿਹੜੀ ਗੱਲੋਂ ਨਹੀਂ ਮੰਨਣੀ?
ਇੰਨੀਆਂ ਗੱਲਾਂ ਮੰਨਦੀ ਰਹੀ, ਤੇਰੀਆਂ ਹੀ ਗੱਲਾਂ 'ਚ ਮਿੱਠੀਆਂ ਗੋਲੀਆਂ ਦੇ ਦੇ ਕੇ ਤੇ ਮੰਮੀ ਏਦਾਂ ਮੰਮੀ ਏਦਾਂ, ਤੇ ਉਹਨਾਂ ਵਿਚਾਰਿਆਂ ਨੂੰ ਭੋਲਿਆਂ ਨੂੰ ਮਾਰਤਾ ਤੂੰ।
ਵਾਹ ਵਾਹ, ਮੈਂ ਨੀ ਜ਼ਿਆਦਾ ਹੀ ਭੋਲੇ ਆ, ਭੋਲਿਆਂ ਨੇ ਕਿਤੇ ਜ਼ਿਆਦਾ ਹੀ ਤੇ ਨਹੀਂ ਆਪਣੇ ਵੱਲ ਲਾ ਲਿਆ ਤੁਹਾਨੂੰ।
ਆਪਣੇ ਵੱਲ ਨਹੀਂ ਹਿਲਾਉਣਾ।
ਮੰਮੀ ਨੂੰ ਵੀ ਸੱਚ ਹੋਣੀ ਪਤਾ ਲੱਗਾ ਵਾ।
ਲੈ ਇੱਕ ਮਿੰਟ ਰੁਕੀ, ਮੇਰਾ ਫੋਨ ਆ ਗਿਆ।
ਆਪਣੇ ਵੱਲ ਲਾਉਣ ਦਾ ਹੁਣ ਤੈਨੂੰ ਇਹ ਪਤਾ ਵਾ, ਆਪਣੇ ਵੱਲ ਤੂੰ ਹੀ ਲਾਉਣੀ ਸੀ, ਤੈਨੂੰ ਪਤਾ ਸੀ ਸਾਰੀਆਂ ਚਲਾਕੀਆਂ ਤੈਨੂੰ ਪਤਾ ਸੀ, ਥੱਲੇ ਥੱਲੇ ਦਾਤਰੀਆਂ ਨਾਲ ਪਿੜੀਆਂ ਵੱਢਦੀ ਰਹੀ ਤੂੰ।
ਮੈਂ ਨੀ ਮੈਂ ਨੀ ਕਿਸੇ ਨੂੰ ਆਪਣੇ ਉਪਣੇ ਵੱਲ ਲਾਇਆ, ਐਵੇਂ ਨਾ ਜਾਣ ਕੇ ਮੇਰੇ ਸਿਰ ਤੇ ਉਹਦੇ ਨਾਲ ਲਾ ਕੇ ਚੜੀ ਜਾਓ।
ਲੈ ਮੰਮੀ, ਮੈਂ ਤੁਹਾਨੂੰ ਕਿਹਾ।
ਉਹਦੇ ਮਗਰ ਨਹੀਂ ਮੈਂ ਲੱਗੀ, ਇਹ ਮੇਰਾ ਆਪਣਾ ਹੀ ਦਿਮਾਗ ਕੰਮ ਕੀਤਾ ਸੀ, ਉਹਦੇ ਮਗਰ ਨਹੀਂ ਲੱਗੀ। ਪਰ ਮੈਂ ਵੀ ਇਹ ਗੱਲ ਸੋਚਦੀ ਆ, ਇਹ ਗੱਲ ਸੋਚਦੀ
ਹਾਂ, ਬੜੇ ਦਿਮਾਗ ਤੁਹਾਡੇ ਕੰਮ ਕਰਦੇ, ਤੁਹਾਡੇ ਇਹਨਾਂ ਕੰਮਾਂ ਨੂੰ ਦਿਮਾਗ ਕੰਮ ਕਰਦੇ, ਸਾਡੀਆਂ ਬੇਇੱਜ਼ਤੀਆਂ ਕਰਾਉਣ ਨੂੰ ਭੈਣ ਦੀ ਗਾਂ ਸੱਸ ਨੂੰ ਫੋਨ ਲਾ ਲਾ ਕੇ।
ਬਹੁਤ ਤੇਰੀ ਬੇਇੱਜ਼ਤੀ ਹੋ ਗਈ ਭੈਣ ਦੀ ਸੱਸ, ਸੱਚ ਨੂੰ ਦੱਸਤਾ ਤਦ ਕਰਕੇ ਤੇਰੀ ਬੇਇੱਜ਼ਤੀ ਹੋ ਗਈ ਵੀ ਭੈਣ ਵੀ ਭੈਣ ਨੂੰ ਮਿਹਣੇ ਮਾਰੂਗੀ, ਤਦ ਕਰਕੇ ਬੇਇੱਜ਼ਤੀ ਹੋ ਗਈ ਤੇਰੀ, ਹਨਾ?
ਤੇ ਹੈ ਹੈ ਹੀ ਕੀ ਸਾਡੇ ਕੋਲ?
ਚਲਾਕ ਤੇ ਬੜੀ ਤੂੰ।
ਹੈ ਹੀ ਹੈ ਹੀ ਕੀ ਸਾਡੇ ਕੋਲ? ਸਾਡੇ ਕੋਲ ਹੈ ਹੀ ਕੀ ਆ?
ਤੇਰੇ
ਚੱਲ ਫਿਰ ਤੁਹਾਡੇ ਕੋ ਹੋਵੇ ਵੀ ਕੱਖ ਨਾ ਹੁਣ।
ਹਾਂ, ਨਹੀਂ ਹੈਗਾ ਸਾਡੇ ਕੋਲ ਕੁਛ।
ਹਾਂ
ਜਿੱਥੇ ਹੈ ਨਹੀਂ ਹੈ ਨਹੀਂ ਕਰੀਏ ਨਾ, ਉੱਥੇ ਕੱਖ ਨਹੀਂ ਹੁੰਦਾ।
ਤੇ ਅਸੀਂ ਕੁਛ ਲਿਆ ਹੋਵੇ ਤੇ ਸਾਡੇ ਕੋਲ ਹੋਵੇ, ਤੁਹਾਨੂੰ ਮੈਂ ਆਖਾਂ ਵੀ ਆਹੋ ਹੈਗਾ ਵਾ।
ਨਹੀਂ ਲੈ ਕੇ ਕਿਉਂ ਮੁੱਕਰਨ ਡਈ ਆ? ਸਾਰਾ ਕੁਛ ਕਰਕੇ ਫਿਰ ਕਿਉਂ ਮੁੱਕਰਨ ਡਈ ਆ?
ਮਾਤਾ, ਮੈਂ ਤੈਨੂੰ ਇੱਕ ਵਾਰੀ ਦੀ ਆਖੀ, ਮੈਂ ਤੈਨੂੰ ਸੌ ਵਾਰੀ ਦੱਸਦੀ ਆ, ਮੈਂ ਕੁਛ ਨਹੀਂ ਲਿਆ, ਕੁਛ ਨਹੀਂ ਲਿਆ।
ਉਂਗਲ ਜੀ ਥੱਲੇ ਕਰ ਲੈ ਸਗੋਂ, ਭੂਏ ਚੜਦੀ ਆ।
ਨਾ ਤੁਸੀਂ ਦੋਵੇਂ ਜਣੀਆਂ ਖਲੋ ਕੇ ਤੇ ਮੈਨੂੰ ਡਰਾਉਣ ਲੱਗੀਆਂ ਜੇ।
ਡਰਾਉਣ ਕਿਹੜੀਆਂ ਲੱਗੀਆਂ ਵਾ? ਡਰਾਉਂਦੀਆਂ ਹੁੰਦੀਆਂ ਨਾ, ਤੂੰ ਇੰਨੇ ਸਿਰ ਤੇ ਮੇਰੇ ਚੜਦੀ ਨਾ, ਤੂੰ ਤਾਂ ਸਿਰ ਤੇ ਤਲੇ ਚੜੀ ਆ।
ਆਹੋ, ਇਸੇ ਨੋ ਨਾ ਇਸੇ ਨੋ ਨਾ ਰਹੋ, ਤੈਨੂੰ ਮੈਂ ਬੁਰੀ ਬੜੀ ਲੱਗਣ ਲੱਗ ਪਈ।
ਆਹ ਤੂੰ ਤੇ ਮੈਨੂੰ ਘਿਓ ਚ ਪਰੀ ਕੇ ਦੇਣੀਆਂ, ਜਿੱਦਾਂ ਦੀ ਤੇਰੀ ਹਾਲਾਤ ਆ ਮੈਨੂੰ ਪਤਾ ਹੀ ਆ।
ਮੰਮੀ, ਵੇਖ ਲੈ ਕਿਤੇ ਮੰਨੇ ਇੱਕ ਵਾਰੀ ਵੀ ਦੋਵੇਂ ਜੀ ਮੰਨਦੇ ਹੀ ਆ।
ਮੰਨਣ ਵਾਲਾ ਉਹਦੇ ਚ ਹੈ ਹੀ ਨਹੀਂ ਆ।
ਹੋਰ ਲਾ ਲੁੱਤੀਆਂ, ਹੋਰ ਲਾ ਦੇ।
ਆ ਮੈਨੂੰ ਕੀ ਲੋ- ਲੋੜ ਪਈ ਲੁੱਤੀਆਂ ਲਾਉਣ ਦੀ?
ਹਾਂ, ਦੇ ਪੰਪ ਚੰਗੀ ਤਰ੍ਹਾਂ ਰੀਝ ਨਾ।
ਪੰਪ ਦੇ ਪੰਪ ਇਹ ਚ ਹੈ ਕਿਹੜਾ ਵਾ? ਸੱਚ ਬੋਲਣ ਡਈ ਆ, ਸੱਚ ਕਿ ਕੋ ਸੁਣਿਆ ਨਹੀਂ ਜਾਂਦਾ, ਸੱਚ ਤੇ ਕੌੜਾ ਲੱਗਦਾ ਵਾ।
ਮੈਂ ਲੱਗੀ ਬੂਹਾ ਬੰਦ ਕਰਨ, ਬੋਲੀ ਜਾਓ, ਤੁਹਾਡੇ ਨਾਲ ਨੀ ਕੋਈ ਜਿੱਤ ਸਕਦਾ।
ਬੰਦ ਕਰ ਲੈ ਹੁਣ, ਬੂਹੇ ਹੀ ਬੰਦ ਕਰਨੇ, ਹੋਰ ਤੇਰੇ ਪੱਲੇ ਕੀ ਆ?
ਜਦੋਂ ਸੱਚ ਸੱਚ ਸੁਣਨਾ ਤਾਂ ਬੂਹੇ ਬੰਦ ਕਰਨੇ ਆ।
ਹਾਂਜੀ ਹਾਂਜੀ ਹਾਂਜੀ। ਮੈਂ ਮੈਂ ਇੱਕ ਮਿੰਟ ਰੁਕ ਜਾਓ, ਵੇਖਣਾ ਵਾ ਤੁਸੀਂ ਮੈਨੂੰ ਕਿੱਥੇ ਆ ਪੱਚੀ ਲਾਈ ਗਲਾਸਾਂ ਨੂੰ ਇੱਥੇ ਹੀ। ਹਾਂਜੀ। ਨਹੀਂ ਆ ਆਹੋ। ਹਾਂ, ਫਸਟ ਪੇਪਰ ਤੇ ਕੀਤੇ ਆ ਦੋ ਜਗ੍ਹਾ ਤੇ।
ਹੂੰ, ਕਰਦੀਆਂ ਵੇਖ ਕੀ ਆ।
ਹਾਂ ਹਾਂ, ਇੱਕ ਹਾਂ ਕੀਤੇ, ਦੂਜੇ ਦੋ ਜਗ੍ਹਾ ਤੇ ਕੀਤੇ ਆ। ਅੱਛਾ, ਠੀਕ ਹੈ ਠੀਕ ਹੈ। ਅੱਛਾ, ਇੱਕ ਹੋਰ ਕਰਾਉਣੇ ਆ ਥੱਲੇ ਬੰਨੇ ਇੱਥੇ? ਹਾਂ, ਜਿੱਥੇ ਮੋਹਰ ਲੱਗੀ ਤੇ ਥੱਲੇ ਬੰਨੇ। ਹਾਂ ਹਾਂ ਹਾਂ। ਉਹ ਇੱਕ ਮਿੰਟ ਖਲੋ। ਹਾਂ, ਠੀਕ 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 ਹੈ। ਅੱਛਾ, ਚਲੋ ਚਲੋ, ਮੈਂ ਕੋਈ ਨਹੀਂ, ਮੈਂ ਕਰਾਉਣਾ ਵਾ। ਤੇ ਉਹ ਉਹ ਗੱਲ ਨਹੀਂ ਗੱਲ ਬਣਨੀ ਫਿਰ ਇੰਨੇ ਸਾਲਾਂ ਨਾਲ। ਚਲੋ ਮੈਂ ਰੁਕ ਜਾਓ, ਮੈਂ ਮੈਂ ਕਰ- ਕਰਾਉਣਾ, ਰੁਕ ਜਾਓ ਫਿਰ ਇੱਕ ਮਿੰਟ। ਠੀਕ ਹੈ ਠੀਕ ਹੈ ਠੀਕ ਹੈ। ਤੁਸੀਂ ਯਾਰ ਪਹਿਲਾਂ ਦੱਸਣਾ ਸੀ ਨਾ, ਇਹ ਸਾਰੀ ਨੌਲੇਜ ਪਹਿਲਾਂ ਬੰਦਾ ਦਿੰਦਾ ਵਾ। ਯਾਰ ਭਾਜੀ, ਏਦਾਂ ਥੋੜ੍ਹਾ ਨਾ ਹੁੰਦਾ ਹੁਣ, ਤੁਸੀਂ ਨੌਲੇਜ ਪਹਿਲਾਂ ਦਿਓ ਨਾ ਸਾਰੀ ਗੱਲ ਦੀ, ਜਿਹੜੀ ਕਰਨ ਵਾਲੀ ਗੱਲ ਜਿਹੜੀ ਹੈਗੀ ਹੈ ਤੁਹਾਡੇ।
ਤੁਹਾਨੂੰ ਪੈਸੇ ਕਾਹਦੇ ਦਿੱਤੇ? ਦੋ ਨੰਬਰ ਦੇ ਅਸੀਂ ਕੰਮ ਕਰਾਉਣ ਡਏ ਆ।
ਤੁਹਾਨੂੰ ਮੈਂ ਸਾਰੀ ਗੱਲ ਦੱਸੀ ਵੀ ਸੀ ਭਾਜੀ।
ਚਲੋ ਮੈਂ ਕੋਈ ਨਹੀਂ ਵੇਖਣਾ ਵਾ, ਕੋਸ਼ਿਸ਼ ਕਰਦਾ। ਠੀਕ ਹੈ, ਚਲੋ ਕੋਈ ਗੱਲ ਨਹੀਂ, ਠੀਕ ਹੈ। ਮੰਨ
ਹੁਣ ਕੀ ਸਿਆਪਾ ਪੈ ਗਿਆ, ਹੁਣ ਕੀ ਹੋ ਗਿਆ ਵਾ?
ਇੱਕ ਸਾਈਨ ਰਹਿ ਗਏ ਕਰਵਾਉਣ ਵਾਲੇ। ਹੁਣ ਆਂਦਾ ਇੱਕ ਸਾਈਨ ਰਹਿ ਗਏ ਕਰਵਾਉਣ ਵਾਲੇ, ਉਹ ਸਾਈਨ ਕਰਾ। ਆਂਦਾ ਗੱਲ ਨਹੀਂ ਬਣਨੀ ਏਦਾਂ।
ਤੇ ਉਹ ਤੇ ਇਸ ਤਰ੍ਹਾਂ ਰਿੱਝਣ ਡਈ ਆ ਵੀ ਜਿਵੇਂ ਕੜੀ ਚੁੱਲ੍ਹੇ ਤੇ ਧਰੀ ਰਿੱਝਣ ਡਈ ਹੁੰਦੀ ਆ, ਤੇ ਮਾਤਾ ਸੈਨ ਕਰ ਦੋਗੇ ਤੇ ਕੋਲ ਹੀ ਉਹ ਖਲੋਤੀ ਆ।
ਮੈਂ ਕਦੀ ਰੁਕ ਜਾ ਹੁਣ ਦੋ ਮਿੰਟ ਜਾਂਦੇ, ਹੁਣ ਫਿਰ ਪਰੇ ਉਸੇ ਉਹ ਸੁਣਦੀ ਆ ਮਾਤਾ ਕੱਲੀ ਵੇਹਨਾ ਮੈਂ ਤੇ ਕੱਲੀ ਮਾਤਾ ਕੋ ਕਰਾਉਣਾ ਵਾ। ਮਾਤਾ ਚੱਲ ਕੋਈ ਨਹੀਂ, ਬਾਕੀ ਦੇ ਸਾਰੀਆਂ ਗੱਲਾਂ ਰਹਿ ਗਈਆਂ ਰਹਿ ਗਈਆਂ ਜੇ ਤੂੰ ਕੀਤੀ ਹੈ ਤੇ ਆਹ ਤੇ ਘੱਟ ਤੋਂ ਘੱਟ ਇਹਨਾਂ ਦੇ।
ਤੂੰ ਹੁਣ ਬਹੁ ਇੱਥੇ ਹੀ ਬਾਹਰ ਧਿਆਨ ਰੱਖਦੀ, ਮੈਂ ਮੈਂ ਵੇਹਨੀ ਆ ਵੀ ਉਹ ਬਲਾ ਜੀ ਇੱਧਰ ਉੱਧਰ ਹੋ ਜੇ ਤੇ ਚੁੱਪ ਕਰਕੇ ਇਦਾਂ ਹੀ ਟੇਢੇ ਕਰਕੇ ਲੈ ਜੀ, ਸਾਹਮਣੇ ਨਾ ਖੜੀ ਹੁਣ।
ਆਹੋ ਹਾਂ
ਤੇ ਉਹਨੂੰ ਮਾਤਾ ਨੂੰ ਆਖੀ ਵੀ ਮਾਤਾ ਮੇਰਾ ਤੇ ਨੌਕਰੀ ਜਾਂਦੀ ਰਹਿਣੀ ਆ, ਮੈਂ ਤੇ ਰੋਟੀ ਤੋਂ ਵੀ ਜਾਂਦੇ ਰਹਿਣਾ ਵਾ, ਤੇ ਮੇਰੇ ਸਾਈਨ ਕਰ ਦੇ, ਮੈਂ ਤੇਰੇ ਪੈਰੀਂ ਹੱਥ ਲਾਉਣਾ। ਮੈਂ ਕੋਠੀ ਨਹੀਂ ਲਈ, ਮੇਰੇ ਨਾਲ ਜਾ ਕੇ ਉੱਥੇ ਵੇਖਿਆ, ਸਾਈਨ ਕਰ ਦੇ, ਚੱਲ ਮੈਂ ਤੈਨੂੰ ਹੁਣੇ ਬਹਾ ਕੇ ਖੜਾ। ਇੰਨੀ ਗੱਲ ਕਹਿ ਕੇ ਉਹਦੇ ਪੈਰੀ ਪੂਰੀ ਹੱਥ ਲਾ ਕੇ ਤੇ ਸਾਈਨ ਕਰਾ ਲਾ।
ਆਹੋ, ਨਹੀਂ ਤੇ ਮੁੜ ਕੇ ਕੱਖ ਵੀ ਨਹੀਂ ਪੱਲੇ ਪੈਣਾ। ਨਹੀਂ ਤੇ ਆ
ਐਵੇਂ ਨਾ ਕੱਖ ਪੱਲੇ ਪਊਗਾ। ਸ਼ੁਭ ਸ਼ੁਭ ਬੋਲਿਆ ਕਰੋ, ਕਾਲੀ ਜ਼ਬਾਨ ਨਾ ਬੋਲਿਆ ਕਰੋ।
ਐ ਕੀ ਬੋਲਣੀ ਆ, ਸਾਰਾ ਸਿਆਪਾ ਪੈ ਗਿਆ ਕੁੜੀਏ, ਸਾਰੇ ਬੰਨੇ ਲੱਗ ਗਿਆ।
ਕੱਲੀ ਬੈਠੀ ਹੂੰ, ਕੱਲੀ ਬੈਠੀ ਆ ਗਈ ਰਸੋਈ ਚ ਆ ਗਈ ਜਲਦੀ ਰਸੋਈ ਚ ਆ ਗਈ।
ਕੱਲੀ ਆ?
ਕੱਲੀ ਆਵੇ ਆਵੇ ਮਾਤਾ ਕੱਲੀ ਆਵੇ ਆਵੇ ਕੱਲੀ।
ਆਹੋ ਬੈਠੀ ਤੇ ਕੱਲੀ ਆ, ਰੋਜ਼ ਮੈਂ ਜਾਣਾ। ਜਦੋਂ ਪੈਨ ਲੈਣਾ ਇੱਕ ਇੱਥੋਂ। ਤੂੰ ਤੂੰ ਇੱਥੇ ਰਹਿਣਾ, ਤੂੰ ਨਾ ਜਾ, ਮੈਂ ਇਕੱਲਾ ਹੀ ਜਾਣਾ ਵਾ।
ਮੈਂ ਸੁੱਖ ਨੂੰ ਵੇਖਣ ਡਈ ਆ।
ਸੁੱਖ ਹੈ ਨਹੀਂ ਇੱਥੇ ਮੇਰੇ ਖਿਆਲ ਚ।
ਰੁਕ ਜੋ।
ਸਾਬੀ ਹੈ ਨਹੀਂਗਾ, ਹੁਣੇ ਹੁਣੇ ਚੱਲ ਜਾਣਾ, ਮੁੜ ਕੇ ਫਿਰ ਕੰਮ ਨਾ ਖਰਾਬ ਹੋ ਜਾਏ ਕਿਤੇ ਸਾਬੀ ਆ ਜੇ।
ਉਹ ਨੀਵੀਂ ਪਾ ਕੇ ਮਾਤਾ ਬੈਠੀ ਚਲਿਆ ਜਾ।
ਆਹੋ ਚੱਲ ਜਾਣਾ, ਰੁਕ ਜਾ, ਕੋਈ ਗੱਲ ਨਹੀਂ। ਮੰਮੀ ਮੇਰੀ ਗੱਲ ਸੁਣ, ਬਾਕੀ ਤੇ ਜੋ ਗੱਲਾਂ ਹੋ ਗਈਆਂ ਸੋ ਹੋ ਗਈਆਂ, ਪਰ ਮੈਂ ਕੀਤਾ ਕੁਛ ਨਹੀਂ ਹੈਗਾ ਇਹੋ ਜਿਹਾ ਕੋਈ ਵੀ ਕੰਮ। ਤੇ ਤੁਹਾਡੇ ਦਿਮਾਗ 'ਚ ਕੋਈ ਅਹ, ਬਹਿ ਗਈ ਆ ਗੱਲ ਇਹੋ ਜਿਹੀ, ਮੈਂ ਕੋਈ ਕੰਮ ਨਹੀਂ ਇਹੋ ਜਿਹਾ ਕੀਤਾ ਕੋਈ ਵੀ।
ਤੇ ਸਫਾਈਆਂ ਦੇਣ ਦੀ ਲੋੜ ਨਹੀਂ ਹੈਗੀ ਹੁਣ ਮੈਨੂੰ ਕੋਈ ਵੀ ਤੈਨੂੰ।
ਸਫਾਈਆਂ ਨਹੀਂ ਦਿੰਦਾ ਮੈਂ ਤੈਨੂੰ। ਆ ਤੂੰ ਉਦੋਂ ਸਾਈਨ ਕੀਤੇ ਸੀ ਮੇਰੇ ਤੇ ਆ ਰਹਿ ਗਿਆ ਵਾ ਇੱਕ ਇੱਥੇ ਸਾਈਨ ਕਰਨ ਵਾਲਾ, ਇੱਥੇ ਸਾਈਨ ਕਰ ਦੇ ਬਸ ਤੂੰ, ਮੇਰੀ ਨੌਕਰੀ ਚੱਲ ਜਾਣੀ ਨਹੀਂ ਤੇ।
ਅਜੇ ਅਜੇ ਉਦਣ ਕਰਾ ਕੇ ਖੜੇ ਸੀ, ਅੱਜ ਫੇਰ ਪੇਪਰ ਚੁੱਕੀ ਫਿਰਦਾ।
ਮਾਤਾ ਮੇਰੇ ਪੇਪਰ ਇੱਥੋਂ ਮੈਂ ਤਾਂ ਕਹਿੰਦਾ ਸਾਈਨ ਕਰਨ ਨੂੰ ਵੀ ਇੱਥੇ ਨਾ ਮੈਂ ਸਾਈਨ ਕਰਦੇ ਆ, ਮੇਰੀ ਨੌਕਰੀ ਚੱਲ ਜਾਣੀ ਆ।
ਲਿਆ ਕਰ ਦਿੰਨੀ।
ਉਹੀ ਗੱਲ ਨਾ,
ਉਹ ਤੂੰ ਮੇਰੇ ਕ- ਪੇ- ਪੇਪਰ ਦੇ ਦੇ ਫੜਾ।
ਕਾਹਦੇ ਪੇਪਰ ਦਵਾਂ ਮੈਂ?
ਉਹ ਪੇਪਰ ਦੇ।
ਹੋਇਆ ਕੀ ਹੈ ਸਾਬੀ?
ਆ ਪੈਲੀ ਦੇ ਘਰ ਦੇ ਸਾਰੇ ਪੇਪਰ ਬਣਾਈ ਫਿਰਦਾ ਈ।
ਹਾਏ ਮਨੀ, ਤੂੰ ਕੀ ਕਰਨ ਡਿਆ ਵਾ?
ਸਾਈਨ ਡਿਆ
ਮਾਤਾ
ਤੇਰਾ ਇਹਨੂੰ
ਕਰਾਉਣ।
ਝੂਠ ਬੋਲਦਾ ਐਵੇਂ ਨਾ
ਨਹੀਂ ਪੈਲੀ
ਆ
ਕਰਨਾ ਕੋਈ ਬਾਤ।
ਦੇ,
ਲਿਖਿਆ ਜਿਹੜਾ ਉੱਤੇ,
ਹਾਏ
ਪੈਲੀ ਦੇ ਪੇਪਰ ਵਾ,
ਨਹੀਂ ਪੈਲੀ ਦੇ।
ਆ ਲਿਖਿਆ ਜਿਹੜਾ, ਭਾਬੀ ਕੰਮ ਕਰੋ ਆਪਣਾ, ਇਹ ਅੱਗ ਲਾ ਦੇਣੀ
ਪੇਪਰ ਦੇ ਤੂੰ ਮੇਰੇ।
ਵੇ ਮਨੀ, ਆਹ ਕੰਮ ਰਹਿੰਦੇ ਸੀ, ਆਹ ਦਿਨ ਵੇਖਣ ਨੂੰ ਰਹਿੰਦੇ ਸੀ।
ਮੈਂ। ਕਰਦੇ ਤੁਸੀਂ।
ਅਕਲ ਕਰ ਦੋ ਥੋੜੀ ਬਹੁਤੀ।
ਉਹ ਮੇਰੇ ਪੇਪਰ ਵਾ, ਮੈਂ ਕਹਿੰਦਾ ਤੈਨੂੰ।
ਮੰਮੀ ਝੂਠ ਮਾਰਨ ਡਿਆ
ਤੇ ਝੂਠ ਬੋਲਣ ਦਿਆ ਵਾ।
ਚੱਲ ਚੁੱਪ ਕਰ ਜਾ, ਝੂਠ ਮਾਰਨ ਡਿਆ ਵਾ।
ਨਹੀਂ, ਪੈਲੀ ਤੇ ਝੂਠ ਮਾਰਨ ਡਿਆ, ਕੱਢ ਕੇ ਵੇਖੋ।
ਆਹੋ, ਮੈਨੂੰ
ਕੱਢ ਕੇ ਵੇਖੋ।
ਮੈਨੂੰ ਫੜਾ ਤੂੰ, ਮੈਂ ਮੰਮੀ ਨੂੰ ਵਿਖਾਵਾਂ।
ਪੜ੍ਹਨਾ ਆਉਂਦਾ, ਪੰਜਾਬੀ ਚ ਲਿਖਿਆ ਵਾ।
ਉਹ ਮੇਰੇ ਆ ਪੇਪਰ ਯਾਰ, ਨੌਕਰੀ ਦੇ ਆ, ਮੈਂ ਤੈਨੂੰ ਕਹਿਣ ਦਿਆ ਵਾ।
ਉਹ ਕੰਮ ਕਰ ਓਏ, ਆਪਣਾ ਕੰਮ ਕਰ। ਸਾਨੂੰ ਸਾਰਿਆਂ ਨੂੰ ਤੂੰ ਉਹ ਗੱਲ ਵੀ ਸ਼ਦਾਈ ਬਣਾ ਸਮਝਿਆ, ਐਵੇਂ ਤੇ ਮੂੰਹ ਚੁੱਕਦੇ ਆ ਤੇ
ਵੇਖ ਲਓ ਮੰਮੀ ਇਹਨਾਂ ਦੀਆਂ ਕਾਲੀਆਂ
ਵੇਖ
ਤੁਰੇ ਫਿਰਦੇ ਆ।
ਕਰਤੂਤਾਂ।
ਗੱਲ ਕਰ ਇਹਨਾਂ ਦੀ, ਇਹਨਾਂ ਹੱਥਾਂ 'ਚ ਉਹ ਗੱਲ ਹੋਈ, ਤੂੰ ਕਹਿੰਦੀ ਸੀ ਮਿੱਟੀ ਪੈਣੀ, ਅੱਖਾਂ 'ਚ ਘੱਟਾ ਪੈਣਾ, ਉਹੀ ਗੱਲ ਕੀਤੀ ਨਾ ਇਹਨਾਂ।
ਤੇ ਲੁੱਟ ਕੇ ਲੈ ਚਲਿਆ ਸਾਰਾ ਕੁਝ, ਨਾਲ ਆ ਭਾਬੀ ਵੀ ਰਲੀ ਓ।
ਨਹੀਂ ਛੱਡਦੀਆਂ, ਸੱਤ ਘਰ ਤੇ ਡੈਣ ਵੀ ਛੱਡ ਦਿੰਦੀ, ਤੂੰ ਆਪਣਾ ਹੀ ਛੱਡ ਦਿੰਦੀ ਓ।
ਹਾਂ, ਹੱਥ ਚੁੱਕੀ ਇਹਨਾਂ ਨੇ। ਦਿਨਾ ਤੁਹਾਨੂੰ ਮੈਂ ਪੇਪਰ।
ਵੇਖ ਲਓ ਮੰਮੀ।
ਮਨੀ, ਆਹ ਕੰਮ ਕਿਹੜਾ ਕਰਨ ਲੱਗਾ ਹੈ? ਭਰਾ ਹੀ ਭਰਾ ਹੀ ਬਖਸ਼ ਦਿੰਨੋ, ਭਰਜਾਈ ਤੇ ਚੱਲ ਬਗਾਨੀ ਹੀ।
ਮੰਮੀ ਤੁਹਾਡਾ ਪੋਤੀ ਹੀ ਇਹ ਤੇ ਬਗਾਨੀ ਹੀ ਚੱਲ।
ਨਹੀਂ, ਤੂੰ ਤੇ ਚੁੱਪ ਹੀ ਕਰ ਜਾ ਇੱਥੇ, ਮੈਂ ਤੈਨੂੰ ਆਨੀ ਆ।
ਆਹੋ, ਮੈਨੂੰ ਚੁੱਪ ਕਰਾਈ ਜਾਓ।
ਨੀ ਤੇਰੀ ਜ਼ਬਾਨ ਅਜੇ ਵੀ ਨਹੀਂ ਬੰਦ ਹੁੰਦੀ, ਅੰਤਰੀ ਜ਼ਬਾਨ ਨੂੰ ਹੀ ਤਾਲਾ ਲਾ ਲਿਆ ਕਰ।
ਅਸੀਂ ਕੀਤਾ ਹੀ ਕੁਛ ਨਹੀਂਗਾ।
ਤੂੰ ਤੇ ਕੀਤਾ ਹੀ ਨਹੀਂ ਅਜੇ ਕੱਖ ਵੀ।
ਮੰਮੀ ਤੁਸੀਂ ਤੇ ਗੱਲ ਦੋਵਾਂ ਦੇ ਸਾਡੇ ਪੈ ਗਏ ਤੁਸੀਂ ਤੇ।
ਚੁੱਪ ਕਰ ਜਾ ਮਨੀ, ਜਿੱਥੇ ਹੈਗਾ ਨਾ ਇੱਥੇ ਬੰਦ ਕਰ।
ਲੁੱਟ ਕੇ।